CK boutique video ਵੇਖਣ ਵਾਲਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਦੀ ਮੂਰੀ ਦਾ ਡਿਜ਼ਾਈਨ ਬਣਾਉਣਾ। ਕਾਫੀ ਚਿਰ ਤੋਂ ਆਪਾਂ ਪਲਾਜੋ ਦਾ ਜਾਂ ਕਮੀਜ਼ਾਂ ਦੇ ਡਿਜ਼ਾਈਨ ਬਾਰੇ ਦੱਸਦੇ ਸੀਗੇ, ਨੈਕ ਡਿਜ਼ਾਈਨ ਵਗੈਰਾ, ਪਲਾਜੋ ਦੀ ਮੂਰੀ ਦਾ ਡਿਜ਼ਾਈਨ, ਕਮੀਜ਼ ਦਾ ਡਿਜ਼ਾਈਨ ਜਾਂ ਫਰਾਕਾਂ ਵਗੈਰਾ, ਡਰੈਸਾਂ ਵਗੈਰਾ, ਤੇ ਬਾਜੂ ਦੀ ਮੂਰੀ ਦਾ ਆਪਾਂ ਬਹੁਤ ਘੱਟ ਡਿਜ਼ਾਈਨ ਬਣਾਏ ਆ, ਉਹਦੇ ਬਾਰੇ ਆਪਾਂ ਦੱਸਾਂਗੇ। ਨਾਪ ਦੇ ਹਿਸਾਬ ਨਾਲ ਆਪਾਂ ਬਾਜੂ ਦੀ ਲੰਬਾਈ, ਮੂਰੀ ਵਗੈਰਾ ਦਾ ਕਟਾਈ ਕਰ ਲਈਏ। ਇਹ ਹੈਗਾ ਕਮੀਜ਼ ਦਾ ਕੱਪੜਾ, ਬਾਜੂ ਦਾ ਆਪਾਂ ਡਰਾਫ ਕਰਕੇ ਕਟਾਈ ਕਰ ਲਈ। ਇਹ ਹੈਗਾ ਪਲਾਜੋ ਦਾ ਕੱਪੜਾ। ਪਲਾਜੋ ਦੇ ਕੱਪੜੇ ਤੇ ਆਪਾਂ ਇਸ ਤਰ੍ਹਾਂ ਆਪਾਂ ਨੂੰ ਕੱਟ ਵਾਲੀ ਮੂਰੀ ਰੈਡੀਮੇਡ ਮਿਲ ਜਾਂਦੀ ਹੈ। ਵੈਸੇ ਆਪਾਂ ਆਪ ਵੀ ਤਿਆਰ ਕਰ ਸਕਦੇ ਹਾਂ, ਉੱਤੇ ਜ਼ਿਆਦਾ ਮਿਹਨਤ ਹੁੰਦੀ ਹੈ। ਇਸ ਤਰ੍ਹਾਂ ਆਪਾਂ ਨੂੰ ਰੈਡੀਮੇਡ ਹੀ ਮਿਲ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਮੂਰੀ ਤਿਆਰ ਕਰਨੀ ਹੈ ਉਹਨਾਂ ਦੀ ਪੰਜ ਇੰਚ, ਦੋਨਾਂ ਪਾਸੇ ਇੱਕ ਇੱਕ ਇੰਚ ਆਪਣੀ ਵਿੱਚ ਛੇ ਇੰਚ ਵੀ ਆਣੀ ਹੈ। ਛੇ ਇੰਚ ਛੇ ਇੰਚ ਦਾ ਆ ਗਿਆ ਬਾਰਾਂ ਇੰਚ, ਬਾਰਾਂ ਗੁਣਾ ਆਪਾਂ ਚੌਵੀ ਇੰਚ ਦੀ ਕਟਾਈ ਕਰ ਲੈਣੀ ਹੈ। ਆ ਗਿਆ ਚੌਵੀ ਇੰਚ, ਇੱਥੋਂ ਆਪਾਂ ਕਟਾਈ ਕਰ ਲਵਾਂਗੇ। ਆ ਚੌਵੀ ਇੰਚ ਆ ਗਿਆ। ਇਹਨੂੰ ਆਪਾਂ ਪ੍ਰੈਸ ਨਾਲ ਕੱਪੜੇ ਤੇ ਚਿਪਕਾ ਲਵਾਂਗੇ ਇਸ ਤਰੀਕੇ। ਜਿਹੜਾ ਖਰਦਲਾ ਪਾਸਾ ਵਾ ਇਹ ਵਾਲਾ, ਇਹ ਕੱਪੜੇ ਨਾਲ ਚਿਪਕੇਗਾ ਪ੍ਰੈਸ ਨਾਲ। ਜਿਹੜਾ ਪਲੇਨ ਪਾਸਾ ਆਵੇ ਇਹ ਉੱਪਰ ਰੱਖਾਂਗੇ। ਕਈ ਵਾਰੀ ਲੜਕੀਆਂ ਦੀ ਗਲਤੀ ਕਰ ਜਾਂਦੀਆਂ ਨੇ, ਨਾਲੇ ਪ੍ਰੈਸ ਵੀ ਖਰਾਬ ਹੁੰਦੀ ਹੈ। ਜਿਹੜਾ ਚਿਪਕਣ ਵਾਲਾ ਪਾਸਾ ਨਾਲ ਹੁੰਦਾ ਹੈ ਉਹ ਉੱਪਰ ਕਰ ਦਿੰਦੀਆਂ ਨੇ। ਇਸ ਤਰ੍ਹਾਂ ਧਿਆਨ ਰੱਖਣਾ ਆਪਾਂ, ਜਿਹੜਾ ਖਰਦਲਾ ਵਾ ਇਸ ਤਰ੍ਹਾਂ ਉਹਨੂੰ ਆਪਾਂ ਕੱਪੜੇ ਨਾਲ ਨੀਚੇ ਰੱਖਣਾ ਵਾ ਇਸ ਤਰੀਕੇ। ਇਹਦਾ ਹਾਫ ਕਰ ਲੈਣਾ ਆਪਾਂ। ਹਾਫ ਕਰਨਗੇ ਇਸ ਤਰ੍ਹਾਂ ਧਿਆਨ ਦੇਣਾ ਪ੍ਰੋਪਰ ਜਿਹੜੀ ਸ਼ੇਪ ਆ ਇਸ ਤਰੀਕੇ ਰਵੇ। ਇੱਥੋਂ ਆਪਾਂ ਕੱਟਾਂਗੇ, ਸ਼ੇਪ ਨਹੀਂ ਅੱਗੇ ਪਿੱਛੇ ਹੋਣੀ ਚਾਹੀਦੀ, ਸ਼ੇਪ ਪ੍ਰੋਪਰ ਹੋਣੀ ਚਾਹੀਦੀ ਹੈ। ਜੋ ਵੀ ਵੱਧ ਘੱਟ ਇੱਧਰਲੀ ਸਾਈਡ ਤੋਂ ਆਪਾਂ ਕੱਟ ਕੇ ਬਰੋਬਰ ਕਰਨਾ ਹੈ। ਹੁਣ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਨਾਲ ਦੋਨਾਂ ਸਾਈਡਾਂ ਤੇ ਆਪਾਂ ਅੱਧਾ ਇੰਚ ਕੱਪੜਾ ਦੀ ਸਪੇਸ ਛੱਡ ਦੇਵਾਂਗੇ। ਇਧਰੋਂ ਵੀ ਛੱਡਾਂਗੇ, ਇਧਰੋਂ ਵੀ ਛੱਡ ਦੇਵਾਂਗੇ। ਅੱਧਾ ਇੰਚ ਹੀ ਉੱਪਰੋਂ ਛੱਡਿਆ ਆਪਾਂ। ਇਸ ਤੋਂ ਆਪਾਂ ਇਹਨੂੰ ਫੋਲਡ ਕਰ ਦੇਣਾ ਹੈ।
ਇਸ ਤਰ੍ਹਾਂ ਅੱਗੇ ਆਪਾਂ ਦੂਸਰੀ ਰੱਖ ਲੈਣੀ ਹੈ। ਸਪੇਸ ਛੱਡ ਦਿੱਤੀ ਆਪਾਂ ਅੱਧੇ ਅੱਧੇ ਇੰਚ ਦੀ। ਇਸ ਤਰ੍ਹਾਂ ਪ੍ਰੈਸ ਨੂੰ ਨੀਚੇ ਨੂੰ ਦਬਾ ਕੇ ਪ੍ਰੈਸ ਮਾਰਾਂਗੇ। ਇਸ ਤਰ੍ਹਾਂ ਆਪਾਂ ਇੱਥੋਂ ਅੱਧੇ ਇੰਚ ਦੀ ਸਪੇਸ ਦੇ ਕੇ ਕਟਾਈ ਕਰਾਂਗੇ। ਇੱਥੋਂ ਆਪਾਂ ਜਿਵੇਂ ਸਾਈਡ ਦੇ ਇੱਧਰੋਂ ਫੋਲਡ ਕਰ ਲਿਆ, ਹਾਫ ਵਿੱਚੋਂ ਕੱਟ ਦਾਂਗੇ। ਇਸ ਤਰ੍ਹਾਂ ਆਪਾਂ ਅੱਧੇ ਇਸ ਤਰੀਕੇ ਅੱਧਾ ਇੰਚ ਉੱਪਰ ਰੱਖ ਕੇ ਚਿਪਕਾ ਲਿਆ। ਹੁਣ ਇਸ ਤਰ੍ਹਾਂ ਆਪਾਂ ਡਬਲ ਕਰ ਲਿਆ ਕੱਪੜਾ, ਅੱਧਾ ਇੰਚ ਹੀ ਆਪਣਾ ਇੱਧਰ ਬਚ ਗਿਆ। ਇਸ ਤਰੀਕੇ ਆਪਾਂ ਬਾਜੂ ਤੇ ਚਿਪਕਾਉਣ ਵਾਸਤੇ ਰੱਖ ਲਿਆ। ਇਹ ਆਪਣਾ ਅੱਧਾ ਇੰਚ ਇੱਧਰੋਂ ਕੱਪੜਾ ਬਚਿਆ ਹੋਇਆ, ਇਹ ਵਾਲਾ ਜਿਹੜਾ ਇਹ ਆਪਾਂ ਬਾਜੂ ਦੇ ਨਾਲ ਅਟੈਚ ਕਰਨ ਵਾਸਤੇ ਆ। ਜਿਵੇਂ ਆਪਾਂ ਅੱਧਾ ਇੰਚ ਇਹਦੇ ਨਾਲ ਫੋਲਡ ਕਰ ਲਿਆ ਪ੍ਰੈਸ ਨਾਲ, ਇਹ ਅੱਧਾ ਇੰਚ ਜਿਹੜਾ ਕੱਪੜਾ ਬਚ ਗਿਆ ਇਹਨੂੰ ਆਪਾਂ ਬਾਜੂ ਨਾਲ ਅਟੈਚ ਕਰਾਂਗੇ। ਇਸੇ ਤਰ੍ਹਾਂ ਹੀ ਦੋਨੇ ਬਾਜੂ ਪ੍ਰੋਪਰ ਤਿਆਰ ਕਰ ਲਈਆਂ ਨੇ ਅੱਗੇ ਡਿਜ਼ਾਈਨ ਬਣਾਉਣ ਵਾਸਤੇ। ਹੁਣ ਆਪਾਂ ਦੱਸਾਂਗੇ ਤੁਹਾਨੂੰ ਬਾਜੂ ਨਾਲ ਅਟੈਚ ਕਰਨੀ ਹੈ, ਕਿਸ ਤਰੀਕੇ ਅਟੈਚ ਕਰਨੀ ਹੈ ਆਪਾਂ।
ਇਸ ਤਰ੍ਹਾਂ ਹੁਣ ਆਪਾਂ ਟਿਸ਼ੂ ਪੇਪਰ ਲੈ ਕੇ ਪ੍ਰੈਸ ਨਾਲ ਚਿਪਕਾ ਲਵਾਂਗੇ। ਇਹ ਪੂਰਾ ਆਪਣਾ ਥਾਨ 'ਚ ਮਿਲ ਜਾਂਦਾ ਵਾ। ਜਿਵੇਂ ਆਪਾਂ ਡਿਜ਼ਾਈਨ ਬਣਾਉਣਾ ਹੁੰਦਾ, ਉਹਦੇ ਹਿਸਾਬ ਨਾਲ ਕਟਾਈ ਕਰਕੇ ਪ੍ਰੈਸ ਨਾਲ ਕੱਪੜੇ ਤੇ ਇਸ ਤਰ੍ਹਾਂ ਤਿਆਰ ਕਰ ਲਈਦਾ। ਹੁਣ ਇਸ ਤੋਂ ਬਾਅਦ ਆਪਾਂ ਕਟਾਈ ਕਰ ਦੇਣੀ ਹੈ। ਕਟਾਈ ਪੂਰੀ ਪ੍ਰੋਪਰ ਟਿਸ਼ੂ ਦੀ ਹੀ ਕਰਨੀ ਹੈ, ਵੱਧ ਘੱਟ ਨਹੀਂ ਕਰਨੀ ਹੈਗੀ। ਇਸ ਤਰ੍ਹਾਂ ਹੀ ਇਧਰੋਂ ਕੱਟਾਂਗੇ ਆਪਾਂ। ਪ੍ਰੋਪਰ ਇੱਕ ਸਾਰ ਦਾ। ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਢਾਈ ਇੰਚ ਦੀ ਲੰਬਾਈ, ਢਾਈ ਦੀ ਚੌੜਾਈ ਲੈ ਕੇ ਇਸ ਤਰ੍ਹਾਂ ਆਪਾਂ ਪੀਸ ਕੱਟਾਂਗੇ। ਇੱਕ ਕੱਟ ਕੇ ਉਹਨੂੰ ਆਪਾਂ ਰੱਖ ਲਾਂਗੇ ਉੱਪਰ ਪ੍ਰੋਪਰ ਸਾਰੇ। ਇਸ ਤਰ੍ਹਾਂ ਹੀ ਉੱਪਰ ਧਰ ਕੇ ਪੀਸ ਕਟਾਈ ਕਰ ਲਵਾਂਗੇ। ਫਿਰ ਇੱਕ ਸਾਰ ਇਹਨਾਂ ਦੀ ਕਟਾਈ ਹੋ ਜਾਵੇ। ਇਸ ਤਰ੍ਹਾਂ ਨੀਚੇ ਕੱਪੜਾ ਸੀਗਾ, ਉੱਪਰ ਇਹ ਵਾਲਾ ਟਿਸ਼ੂ ਪੇਪਰ ਲਾ ਕੇ ਇਸ ਤਰ੍ਹਾਂ ਵਧੀਆ ਸਫਾਈ ਵਿੱਚ ਡਿਜ਼ਾਈਨ ਤਿਆਰ ਹੋ ਜਾਂਦਾ। ਸਭ ਤੋਂ ਪਹਿਲਾਂ ਹੁਣ ਆਪਾਂ ਬਾਜੂ ਦਾ ਸੈਂਟਰ ਕਰਕੇ ਤੇ ਛੋਟਾ ਜਿਹਾ ਕੱਟ ਪਾ ਲਾਂਗੇ। ਹੁਣ ਇਹ ਵਾਲਾ ਆਪਾਂ ਇਸ ਤਰ੍ਹਾਂ ਡਬਲ ਕੀਤਾ ਹੋਇਆ ਵਾ। ਜੇ ਪ੍ਰੋਪਰ ਹੀ ਪਲਾਜੋ ਵਾਂਗੂ ਆਪਾਂ ਅੱਗੇ ਵਧਵਾਂ ਕਰਨਾ ਤੇ ਤਾਂ ਇਸ ਤਰੀਕੇ ਪ੍ਰੈਸ ਲਾਣੀ ਹੈ। ਅਗਰ ਜੇ ਆਪਾਂ ਵਧਵਾਂ ਨਹੀਂ ਕਰਨਾ ਹੈਗਾ, ਸੇਮ ਬਾਜੂ ਦੇ ਉੱਤੇ ਵੀ ਸਾਰਾ ਕੱਪੜਾ ਅੰਦਰ ਚਲ ਜਾਵੇ, ਬਾਜੂ ਤੇ ਹੀ ਪ੍ਰੋਪਰ ਡਿਜ਼ਾਈਨ ਬਣੇ ਕਮੀਜ਼ ਦੇ ਕੱਪੜੇ ਤੇ ਹੀ, ਤੇ ਇਹਦੇ ਵਾਸਤੇ ਫਿਰ ਆਪਾਂ ਨੂੰ ਇਹ ਤਹਿ ਖੋਲ ਕੇ ਇੱਥੋਂ ਅੱਧਾ ਇੰਚ ਵੱਧ ਕਟਾਈ ਕਰ ਲੈਣੀ ਹੈ ਆਪਾਂ। ਪਹਿਲਾਂ ਆਪਾਂ ਉਸ ਤਰੀਕੇ ਪ੍ਰੈਸ ਨਾਲ ਤਿਆਰ ਕੀਤਾ ਸੀ ਵੀ ਜਿਵੇਂ ਆਪਾਂ ਪੈਂਟ ਪਲਾਜੋ ਦੀ ਮੂਹਰੀ ਅਲੱਗ ਅਟੈਚ ਕਰਨੀ ਹੈ, ਉਸ ਤਰ੍ਹਾਂ ਅਟੈਚ ਕਰਨੀ ਹੋਈ। ਹੁਣ ਆਪਾਂ ਇਹਦੀ ਅਲੱਗ ਅਟੈਚ ਨਹੀਂ ਕਰਨੀ ਹੈਗੀ। ਇਹਦਾ ਵੀ ਹੁਣ ਆਪਾਂ ਸੈਂਟਰ ਕਰ ਲੈਣਾ।
ਇਸ ਤਰੀਕੇ ਜਿਹੜਾ ਸੈਂਟਰ ਇਹ ਵਾਲਾ ਆ ਗਿਆ, ਇੱਥੇ ਆਪਾਂ ਨਿਸ਼ਾਨੀ ਲਾ ਲਾਂਗੇ ਸੈਂਟਰ ਕਰਕੇ। ਛੋਟਾ ਕੱਟ ਪਾ ਲਿਆ, ਬਾਜੂ ਦਾ ਵੀ ਕੱਟ ਪਾ ਲਿਆ। ਬਾਜੂ ਸਿੱਧੀ ਦੇ ਉੱਤੇ ਆਪਾਂ ਇਸ ਤਰੀਕੇ ਰੱਖਾਂਗੇ, ਸੈਂਟਰ ਨਾਲ ਸੈਂਟਰ ਮਿਲਾ ਕੇ। ਇਹ ਸੈਂਟਰ ਆ ਗਿਆ ਆਪਣਾ। ਸੈਂਟਰ ਆਪਾਂ ਬਣਾਉਣਗੇ, ਆਪਾਂ ਧਿਆਨ ਰੱਖਣਾ ਵੀ ਸੈਂਟਰ ਦੀ ਸ਼ੇਪ ਜਿਹੜੀ ਹੈ ਇਸ ਤਰੀਕੇ ਹੋਵੇ। ਇੱਥੋਂ ਨਹੀਂ ਆਪਾਂ ਸੈਂਟਰ 'ਚ ਲੈ ਕੇ ਆਉਣਾ ਵੀ ਆਪਾਂ ਇੱਥੋਂ ਸੈਂਟਰ 'ਚ ਲੈ ਆਈਏ, ਇੱਦਾਂ ਸੈਂਟਰ ਕਰ ਲਈਏ, ਇਹਦਾ ਸੈਂਟਰ ਨਹੀਂ ਕਰਨਾ। ਜਦੋਂ ਵੀ ਆਪਾਂ ਸੈਂਟਰ ਕਰਨਾ ਹੈ, ਸ਼ੇਪ ਦੇ ਹਿਸਾਬ ਨਾਲ ਸੈਂਟਰ ਕਰਨਾ ਹੈ, ਇਹਦੇ ਹਿਸਾਬ ਨਾਲ, ਚਾਹੇ ਪਲਾਜੋ ਦੀ ਮੂਹਰੀ ਹੋਵੇ, ਸਲਵਾਰ ਦੀ ਮੂਹਰੀ ਹੋਵੇ, ਬਾਜੂ ਦੀ ਮੂਹਰੀ ਹੋਵੇ, ਉਹਦਾ ਸੈਂਟਰ ਪ੍ਰੋਪਰ ਇਸੇ ਤਰੀਕੇ ਹੀ ਕਰਨਾ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਅਟੈਚ ਕਰਨੀ, ਸੈਂਟਰ ਨਾਲ ਸੈਂਟਰ ਬਰੋਬਰ ਮਿਲਾ ਕੇ। ਪਹਿਲਾਂ ਆਪਾਂ ਇੱਥੋਂ ਸਿੱਧੀ ਸੀਨ ਲਗਾ ਲੈਣੀ ਹੈ। ਸਿੱਧੀ ਸੀਨ ਲਗਾਉਣ ਦਾ ਮਤਲਬ ਹੈ ਕਿ ਕੱਪੜਾ ਅਟੈਚ ਹੋ ਗਿਆ, ਕੱਪੜਾ ਵੀ ਅੱਗੇ ਪਿੱਛੇ ਖਿਸਕੇਗਾ ਨਹੀਂ। ਇਹ ਆਪਣੀ ਕੱਚੀ ਸੀਨ ਲੱਗੀ ਹੈ। ਹੁਣ ਆਪਾਂ ਇੱਥੋਂ ਸ਼ੇਪ ਦੇ ਹਿਸਾਬ ਨਾਲ ਸੀਨ ਸ਼ੁਰੂ ਕਰਾਂਗੇ। ਮਸ਼ੀਨ ਦਾ ਪੱਕੀਆ ਛੋਟਾ ਕਰਕੇ ਜਿਸ ਤਰ੍ਹਾਂ ਸ਼ੇਪ ਬਣੀ ਹੋਈ ਹੈ ਉਸੇ ਤਰ੍ਹਾਂ ਹੀ ਆਪਾਂ ਸੀਨ ਲਗਾਵਾਂਗੇ। ਚੁੱਕ ਕੇ ਪ੍ਰੋਪਰ ਪੂਰਾ ਕੱਪੜਾ ਐਨ ਸਿੱਧਾ ਰੱਖਣਾ, ਕੋਈ ਵਲ ਨਹੀਂ ਆਉਣਾ ਚਾਹੀਦਾ ਵਿੱਚ।
ਸ਼ੇਪ ਦੇ ਹਿਸਾਬ ਨਾਲ ਆਪਾਂ ਸੀਨ ਲਗਾ ਲਈਏ। ਹੁਣ ਆਪਾਂ ਕਟਾਈ ਵੀ ਸ਼ੇਪ ਦੇ ਹਿਸਾਬ ਨਾਲ ਹੀ ਕਰਾਂਗੇ। ਇਸ ਤਰ੍ਹਾਂ ਧਿਆਨ ਰੱਖਣਾ ਕੱਟਣ ਲੱਗਿਆਂ ਵੀ ਸੀਨ ਨਾ ਕੱਟ ਹੋਵੇ, ਸੀਨ ਤੋਂ ਮਸ਼ੀਨ ਦੀ ਪੈਰ ਜਿੰਨੀ ਸਪੇਸ ਬਚ ਜਾਵੇ। ਇਹ ਆਪਣੀ ਕਟਾਈ ਹੋ ਗਈ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਵਿੱਚ ਕਰਾਂਗੇ। ਸਾਰਿਆਂ ਨੂੰ ਕਰਕੇ ਇਸ ਤਰ੍ਹਾਂ ਤਿੱਖੀ ਚੀਜ਼ ਨਾਲ ਕਿਸੇ ਨਾਲ ਆਪਾਂ ਵਿੱਚੋਂ ਸ਼ੇਪ ਚੰਗੀ ਤਰ੍ਹਾਂ ਇਸ ਤਰ੍ਹਾਂ ਐਨ ਆਪਣੇ ਪ੍ਰੋਪਰ ਜਿਸ ਤਰ੍ਹਾਂ ਸ਼ੇਪ ਸੀ ਉਸ ਹਿਸਾਬ ਨਾਲ ਹੀ ਐਨ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਇੱਥੇ ਮਾੜੀ ਪ੍ਰੈਸ ਮਾਰ ਲਾਂਗੇ ਹਲਕੀ ਜੀ। ਇਸ ਤਰੀਕੇ ਹਲਕੀ ਜਿਹੀ ਆਪਾਂ ਪ੍ਰੈਸ ਮਾਰ ਲਾਂਗੇ। ਪ੍ਰੈਸ ਮਾਰਨ ਨਾਲ ਪੂਰੀ ਐਨ ਚੰਗੀ ਤਰ੍ਹਾਂ ਸਫਾਈ ਆ ਜਾਂਦੀ ਹੈ। ਇਸ ਤਰੀਕੇ ਹੁਣ ਆਪਣਾ ਪ੍ਰੈਸ ਮਾਰ ਕੇ ਬਣ ਗਿਆ। ਹੁਣ ਆਪਾਂ ਇਹ ਗਿਣਤੀ ਕਰ ਲਾਂਗੇ ਕਿੰਨੇ ਹੋ ਗਏ ਆਪਣੇ। ਇੱਕ, ਦੋ, ਤਿੰਨ, ਚਾਰ। ਚਾਰ ਪੀਸ ਲੱਗਣਗੇ, ਚਾਰ ਹੀ ਦੂਸਰੀ ਬਾਜੂ ਤੇ ਲੱਗਣਗੇ। ਅੱਠ ਪੀਸ ਆਪਾਂ ਇਸ ਤਰੀਕੇ ਕੱਟ ਲਿਆ। ਇਹਦੀ ਹੁਣ ਆਪਾਂ ਪੱਤੀ ਬਣਾਵਾਂਗੇ। ਪੱਤੀ ਬਣਾਉਣ ਦਾ ਤਰੀਕਾ ਇਸ ਤਰੀਕੇ, ਤਿਕੋਣਾ ਤਿਕੋਣ ਮਿਲਾਤੀ।
ਇਸ ਤਰ੍ਹਾਂ ਬਣਾ ਕੇ ਆਪਾਂ ਨਾਲੋਂ ਨਾਲ ਹੀ ਸਿਲਾਈ ਲਾਈ ਜਾਵਾਂਗੇ। ਇਸ ਤਰ੍ਹਾਂ ਤਿਕੋਣ ਨਾਲ ਤਿਕੋਣ ਮਿਲਾ ਕੇ ਫਿਰ ਇਹਨੂੰ ਇਸ ਤਰੀਕੇ ਕਰ ਲੈਣਾ ਆਪਾਂ। ਟਿਸ਼ੂ ਪੇਪਰ ਪਾਉਣ ਨਾਲ ਪੂਰੀ ਸਫਾਈ ਆ ਜਾਂਦੀ ਹੈ, ਕੱਪੜੇ ਵਿੱਚ ਵਲ ਨਹੀਂ ਆਉਂਦਾ। ਇਸ ਤਰ੍ਹਾਂ ਪੂਰੇ ਆਪਾਂ ਅੱਠ ਪੀਸ ਤਿਆਰ ਕਰ ਲੈਣੇ ਨੇ। ਹਾਂ, ਇੱਕ ਸੀਨ ਹੁਣ ਆਪਣੀ ਪੂਰੀ ਹੋ ਚੁੱਕੀ ਸੀਗੀ। ਹੁਣ ਇੱਕ ਪੈਰ ਦੇ ਸਪੇਸ ਦੇ ਕੇ ਆਪਾਂ ਦੂਸਰੇ ਸੀਨ ਲਗਾਵਾਂਗੇ। ਮਸ਼ੀਨ ਦੇ ਪੈਰ ਦੀ ਸਪੇਸ ਦਾ ਹਿਸਾਬ ਰੱਖਣਾ ਆਪਾਂ। ਨੀਚੇ ਨੂੰ ਕੱਪੜਾ ਸਵਾਰਾ ਕਰਕੇ ਰੱਖਣਾ ਹੈ, ਕੋਈ ਵਲ ਨਾ ਆਵੇ। ਇਸ ਤਰੀਕੇ ਇਸ ਤਰ੍ਹਾਂ ਹੋ ਗਿਆ ਪੁੱਠੇ ਪਾਸੇ, ਇਹ ਹੋ ਗਿਆ ਆਪਣਾ ਸਿੱਧਾ ਪਾਸਾ। ਇਸ ਤਰ੍ਹਾਂ ਪੂਰੀ ਸ਼ੇਪ ਦੇ ਹਿਸਾਬ ਨਾਲ ਆਪਾਂ ਸੀਣਾ ਲਗਾ ਦਿੱਤੀਆਂ ਨੇ, ਦੋ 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 ਸੀਣਾ ਲਾਉਣ ਨਾਲ ਫਿਰ ਇਹਦੀ ਮਜ਼ਬੂਤੀ ਹੋ ਜਾਂਦੀ ਹੈ। ਇਸ ਤਰ੍ਹਾਂ ਹੁਣ ਸੈਂਟਰ ਕਰਕੇ ਆਪਾਂ ਮੂਰੀ ਦੀ ਸ਼ੇਪ ਬਣਾਵਾਂਗੇ। ਇਸੇ ਤਰੀਕੇ ਹੀ ਆਪਾਂ ਦੂਸਰੀ ਮੂਰੀ ਤਿਆਰ ਕਰਾਂਗੇ। ਹੁਣ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੇ ਕਮੀਜ਼ ਦੀ ਲੰਬਾਈ ਵੱਧ ਹੋਵੇ ਉਸ ਨੂੰ ਸਹੀ ਕਿਵੇਂ ਕਰਨਾ ਹੈ। ਨੈਕ ਤੇ ਇੱਥੇ ਵਰਕ ਕੀਤਾ ਹੋਇਆ ਵਾ, ਉੱਪਰੋਂ ਪ੍ਰੋਪਰ ਕੁਛ ਵੀ ਕੱਟ ਨਹੀਂ ਸੀ ਸਕਦੇ। ਜਿੰਨੀ ਆਪਾਂ ਨੂੰ ਲੰਬਾਈ ਚਾਹੀਦੀ ਉਹਦੇ ਹਿਸਾਬ ਨਾਲ ਆਪਾਂ ਪਿੱਛੇ ਵਾਲਾ ਬੈਕ ਪੱਲਾ ਜਿਹੜਾ ਪੂਰਾ ਪ੍ਰੋਪਰ ਫੋਲਡ ਕਰਕੇ ਕੱਚਾ ਕਰ ਲਿਆ ਤਰਪਾਈ ਵਾਸਤੇ। ਹੁਣ ਉਹਦੇ ਹਿਸਾਬ ਨਾਲ ਆਪਾਂ ਜੇ ਆਪਾਂ ਇਸ ਤਰ੍ਹਾਂ ਚੱਕਣਾ ਹੋਵੇ ਕੱਪੜਾ, ਇਸ ਤਰ੍ਹਾਂ ਚੱਕ ਵੀ ਸਕਦੇ ਹਾਂ। ਚੱਕਣ ਨਾਲ ਹੁਣ ਇਹ ਜਾਲੀ ਵਾਲੀ ਲੈਸ ਲੱਗੀ ਹੈ ਤੇ ਨੀਚੇ ਫਿਰ ਇਹਦੇ ਕੱਪੜਾ ਦਿਸੇਗਾ, ਇਸ ਕਰਕੇ ਆਪਾਂ ਚੱਕ ਕੇ ਨਹੀਂ ਸੀਨ ਲਾਣੀ ਹੈਗੀ। ਇਹਨੂੰ ਆਪਾਂ ਉਧੇੜ ਕੇ ਹੀ ਗੱਟੇ ਬੱਖੀ ਦੇ ਸੀਣਾਂ ਲੱਗੀਆਂ ਹੁੰਦੀਆਂ ਨੇ। ਇਹਨੂੰ ਪਾਸੇ ਰੱਖ ਲਿਆ। ਹੁਣ ਆਪਾਂ ਸਵਾਰਾ ਕਰਕੇ ਪਹਿਲਾਂ ਚੰਗੀ ਤਰ੍ਹਾਂ ਉਸ ਤੋਂ ਬਾਅਦ ਹੁਣ ਉੱਪਰ ਧਰ ਲਵਾਂਗੇ ਪੈਚ, ਨੀਚੇ ਵਾਲਾ ਪਾਸਾ ਨੀਚੇ ਇਸ ਤਰੀਕੇ। ਹੁਣ ਇੱਥੋਂ ਆਪਾਂ ਨਿਸ਼ਾਨੀ ਲਾ ਲਵਾਂਗੇ। ਇੱਥੋਂ ਆਪਾਂ ਪੂਰਾ ਬਰੋਬਰ ਇੱਥੋਂ ਆਪਾਂ ਘੇਰੇ ਦਾ ਬਰੋਬਰ ਲੈਸ ਰੱਖ ਲਈ ਪ੍ਰੋਪਰ। ਇੱਥੋਂ ਨਿਸ਼ਾਨੀ ਲਾ ਕੇ ਆਪਾਂ ਇਸੇ ਤਰੀਕੇ ਹੀ ਜਿਵੇਂ ਆਪਾਂ ਵਿਛਾਇਆ ਹੋਇਆ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲਈਏ। ਇਸ ਤੋਂ ਅੱਧਾ ਇੰਚ ਵੱਧ ਆਪਾਂ ਕੱਪੜਾ ਲੈ ਕੇ ਕੱਟਾਂਗੇ, ਜਿਹੜਾ ਨੀਚੇ ਸਿਲਾਈ 'ਚ ਦੇਣਾ ਆਪਾਂ। ਜਿਹੜੀ ਨਿਸ਼ਾਨੀ ਲਾਈ ਉਸ ਤੋਂ ਨੀਚੇ ਅੱਧਾ ਇੰਚ ਕੱਪੜਾ। ਧਿਆਨ ਰੱਖਣਾ ਕਿ ਪਿੱਛੇ ਵਾਲਾ ਪੱਲਾ ਨਾ ਕੱਟਿਆ ਜਾਵੇ, ਸਿਰਫ ਅਗਲਾ ਪੱਲਾ ਹੀ ਫਰੰਟ ਵਾਲਾ ਚੱਕਣਾ। ਆਪਾਂ ਕਟਾਈ ਕਰ ਲਈ। ਹੁਣ ਆਪਾਂ ਇਹਨੂੰ ਲੈਸ ਨੂੰ ਇਸ ਤਰੀਕੇ ਸਿਲਾਈ ਲਾਵਾਂਗੇ। ਹੁਣ ਲੰਬਾਈ ਜਿਹੜੀ ਆਪਣੀ ਪੂਰੀ ਪ੍ਰੋਪਰ ਹੋ ਗਈ ਹੈ। ਇਸ ਤਰੀਕੇ ਨਾਲ ਆਪਾਂ ਜੇ ਲੰਬਾਈ ਵੱਧ ਹੋਵੇ ਆਪਾਂ ਨੀਚੇ ਵੀ ਨਹੀਂ ਕੱਟ ਸਕਦੇ, ਉੱਪਰੋਂ ਵੀ ਨਹੀਂ ਕੱਟ ਸਕਦੇ। ਇੱਕ ਤਰੀਕਾ ਹੁੰਦਾ ਵੀ ਆਪਾਂ ਚੱਕ ਸਕਦੇ ਹਾਂ। ਇਹ ਚੱਕਣਾ ਵੀ ਨਹੀਂ ਸੀ ਹੈਗਾ ਕਿ ਜਾਲੀ ਵਾਲੀ ਲੈਸ ਲੱਗੀ, ਜੇ ਚੱਕਦੇ ਤੇ ਨੀਚੇ ਕੱਪੜਾ ਆ ਜਾਣਾ ਸੀਗਾ। ਇਸ ਕਰਕੇ ਆਪਾਂ ਪਹਿਲਾਂ ਨੀਚੇ ਬੈਕ ਪੱਲੇ ਨੂੰ ਰੈਡੀ ਕਰਕੇ ਉਸ ਦੇ ਹਿਸਾਬ ਨਾਲ ਕੱਪੜਾ ਆਪਾਂ ਇੱਥੋਂ ਕੱਟ ਕੇ ਫਿਰ ਹੁਣ ਤਿਆਰ ਕਰਾਂਗੇ। ਹੁਣ ਆਪਾਂ ਦੱਸਾਂਗੇ ਤੁਹਾਨੂੰ ਆਪਾਂ ਜਿਹੜੇ ਘੇਰੇ ਦੇ ਸਾਈਡ ਤੋਂ ਕੱਪੜਾ ਬਚ ਜਾਂਦਾ ਹੈ, ਜਿਵੇਂ ਹੁਣ ਇਹ ਸਾਈਡ ਦਾ ਕੱਪੜਾ ਸੀਗਾ, ਇਹਦੇ ਨਾਲ ਲੈਸ ਲੱਗੀ ਹੁੰਦੀ ਹੈ ਇਸ ਤਰ੍ਹਾਂ ਜਿਹੜੀ ਸਾਈਡ ਤੇ, ਜਿਵੇਂ ਆਹ ਕਮੀਜ਼ ਦੇ ਪੱਲੇ ਤੇ ਲੱਗੀ ਹੋਈ ਹੈ, ਅਗਲੇ ਤੇ ਇਹ ਲੈਸ ਲੱਗੀ ਹੋਈ ਹੈ। ਇਸ ਤਰ੍ਹਾਂ ਇੱਕ ਸਾਈਡ ਤੋਂ ਬਚ ਜਾਂਦਾ, ਉਹ ਆਪਾਂ ਉਧੇੜ ਲਿਆ ਇੱਥੋਂ। ਉਧੇੜ ਕੇ ਹੁਣ ਆਪਣੇ ਆਹ ਪੀਸ ਇੱਦਾਂ ਲੈਸ ਤੇ ਬਚ ਗਏ ਨੇ। ਇਹਨੂੰ ਆਪਾਂ ਇਸ ਤਰੀਕੇ ਕੱਟ ਕੇ ਜਾਲੀ ਜਾਲੀ ਜਿਹੀ ਕੱਟ ਕੇ ਆਪਾਂ ਇਸ ਤਰ੍ਹਾਂ ਇੱਕ ਇੱਕ ਪੀਸ ਕੱਟ ਲੈਣਾ। ਕੱਟ ਕੇ ਆ ਇਹਦੇ ਨਾਲ ਦਾ ਹੀ ਆਪਾਂ ਪਲਾਜੋ ਬਣਾਇਆ ਹੈ। ਇਹ ਪਲੇਨ ਪਲਾਜੋ ਆ, ਆਪਾਂ ਮੂਹਰੀ ਤੇ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਆਪਾਂ ਇਹਦੇ ਸੈਂਟਰ ਵਿੱਚ ਇਹਦੇ ਲਗਾਇਆ ਹੋਇਆ, ਉਹਦੇ ਉੱਤੇ ਆਪਾਂ ਮੋਤੀ ਲਾ ਤਾ, ਜਿਸ ਤਰ੍ਹਾਂ ਆਪਣੇ ਕੋਲ ਮੋਤੀ ਆਪਾਂ ਰੱਖੇ ਹੁੰਦੇ ਨੇ, ਇਸ ਤਰ੍ਹਾਂ ਲਾ ਕੇ ਉਹਦੇ ਉੱਤੇ ਮੋਤੀ ਲਾਤਾ, ਨਾਲੇ ਮੋਤੀ ਲਾ ਲੱਗ ਗਿਆ, ਨਾਲੇ ਇਹ ਗੋਲ ਟੁਕਰੀ ਜਿਹੜੀ ਇਹ ਅਟੈਚ ਕਰ ਦੇਣੀ ਆਪਾਂ ਬਾਜੂ ਤੇ। ਇਹ ਹੈਗੀ ਆਪਣਾ ਪਲਾਜੋ। ਆ ਪਲਾਜੋ ਦੀ ਮੂਹਰੀ ਬਣੀ ਹੋਈ ਹੈ, ਪੈਂਟ ਪਲਾਜੋ, ਪੈਂਟ ਪਲਾਜੋ ਦੀ ਮੂਹਰੀ ਹੈ। ਇਸ ਤਰ੍ਹਾਂ ਹੀ ਆਪਾਂ ਬਾਜੂ ਤੇ ਲਾਵਾਂਗੇ ਮੋਤੀ ਲਾ ਕੇ ਸੈਂਟਰ ਵਿੱਚ। ਇਹ ਆਪਣੀ ਬਾਜੂ ਆ, ਬਾਜੂ ਦੇ ਵਿੱਚ ਇੱਥੇ ਆਪਾਂ ਟੁਕਰੀ ਰੱਖਾਂਗੇ, ਇਹ ਇਹਦੇ ਸੈਂਟਰ ਵਿੱਚ ਹੀ ਮੋਤੀ ਲਗਾ ਦਾਂਗੇ, ਨਾਲੇ ਇਹ ਅਟੈਚ ਹੋ ਜਾਏਗੀ, ਨਾਲੇ ਮੋਤੀ ਅਟੈਚ ਹੋ ਜਾਏਗਾ। ਜਿਹੜੀ ਆਪਣੀ ਲੈਸ ਸਾਈਡ ਤੋਂ ਬਚ ਜਾਂਦੀ ਏ, ਉਹਦੀ ਵੀ ਆਪਾਂ ਵਰਤੋਂ ਕਰ ਸਕਦੇ ਹਾਂ। ਉਹਦੀ ਵਰਤੋਂ ਕਰਕੇ ਆਪਾਂ ਫੈਂਸੀ ਸੂਟ ਬਣਾ ਸਕਦੇ ਹਾਂ। ਵੈਸੇ ਆਪਾਂ ਇਹਨੂੰ ਡਸਟਬਿਨ 'ਚ ਸੁੱਟ ਦੇਣਾ ਸੀਗਾ ਵੇਸਟ। ਇਹਦਾ ਹੁਣ ਆਪਾਂ ਟੁਕੜੀਆਂ ਕੱਟ ਕੇ ਤੇ ਬਾਜੂ ਤੇ ਪੈਂਟ ਪਲਾਜ਼ੋ ਦੀ ਮੂਹਰੀ ਤੇ ਲਾਇਆ, ਇਹਦੀ ਵੀ ਵਰਤੋਂ ਕਰਕੇ ਆਪਾਂ ਵਧੀਆ ਫੈਂਸੀ ਸੂਟ ਤਿਆਰ ਕਰ ਸਕਦੇ ਹਾਂ ਤੇ ਡਿਜ਼ਾਈਨ ਦੇ ਹਿਸਾਬ ਨਾਲ। ਹੁਣ ਇਸ ਤਰ੍ਹਾਂ ਆਪਣੇ ਕੋਲ ਲੈਸ ਬਚੀ ਹੋਈ, ਇਹਦੀਆਂ ਗੋਲ ਗੋਲ ਧਿਆਨ ਨਾਲ ਕੱਟਣੀ ਵੀ ਆਪਣੀ ਜਿਹੜੀ ਸਾਈਡ ਦੀ ਉਹ ਨਾ ਕੱਟੀ ਜਾਏ, ਜਿਹੜੀ ਜਾਲੀ ਜਾਲੀ ਦਿੱਤੀ ਹੋਈ ਉਹਨੂੰ ਕੱਟ ਕੇ ਇਸ ਤਰ੍ਹਾਂ ਗੋਲ ਕੱਢ ਲੈਣੀ ਹੈ। ਕੱਢ ਕੇ ਹੁਣ ਆਪਾਂ ਪੈਂਟ ਪਲਾਜ਼ੋ ਦੀ ਮੂਹਰੀ ਤੇ ਤੇ ਲਗਾ ਲਈਏ। ਬਾਜੂ ਤੇ ਹੁਣ ਆਪਾਂ ਜਿਹੜਾ ਤਰਪਾਈ ਕਰਾਵਾਂਗੇ, ਉਦੋਂ ਫਿਰ ਤਰਪਾਈ ਕਰਾਂਗੇ, ਨਾਲੇ ਇੱਥੇ ਇਸ ਤਰੀਕੇ ਰੱਖ ਕੇ ਉੱਤੇ ਮੋਤੀ ਰੱਖ ਕੇ ਨਾਲ ਅਟੈਚ ਕਰ ਦਾਂਗੇ। ਤੁਸੀਂ ਵੀ ਇਸ ਤਰ੍ਹਾਂ ਤੁਹਾਡੇ ਲੈਸ ਜਿਵੇਂ ਸੂਟਾਂ ਤੇ ਲੱਗੀ ਹੁੰਦੀ ਹੈ, ਉਹਦੀ ਵਰਤੋਂ ਕਰ ਸਕਦੇ ਹੋ, ਉਹਨੂੰ ਡਿਜ਼ਾਈਨ ਬਣਾ ਸਕਦੇ ਹੋ, ਉਹਦੇ ਫੈਂਸੀ ਹੋਰ ਵਧੀਆ ਬਣਾ ਸਕਦੇ ਹੋ ਸੂਟ ਨੂੰ ਤੁਸੀਂ। ਇਸ ਤਰ੍ਹਾਂ ਵੀਡੀਓ ਵੇਖ ਕੇ ਤੁਸੀਂ ਵੀ ਖੁਦ ਡਿਜ਼ਾਈਨ ਤਿਆਰ ਕਰੋ, ਸੂਟ ਨੂੰ ਫੈਂਸੀ ਬਣਾਓ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਇਹ ਕਿਵੇਂ ਦੀ ਲੱਗੀ।